ਆੜ੍ਹਤੀ ਐਸੋਸੀਏਸ਼ਨ ਫਗਵਾੜਾ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਤਾ ਜਾ ਰਿਹਾ ਧਰਨਾ ਤੀਸਰੇ ਦਿਨ ਵੀ ਜਾਰੀ ਰਿਹਾ। ਆੜ੍ਹਤੀਆਂ ਵੱਲੋਂ ਦਿੱਤੇ ਜਾ ਰਹੇ ਧਰਨੇ ਵਿੱਚ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੀ ਵਿਸ਼ੇਸ਼ ਤੌਰ ਤੇ ਸਾਥੀਆਂ ਸਮੇਤ ਪਹੁੰਚੇ ਤੇ ਇਸ ਧਰਨੇ ਦਾ ਸਮਰਥਨ ਕੀਤਾ। ਇਸ ਦੌਰਾਨ ਜਿੱਥੇ ਸਮੂਹ ਆੜ੍ਹਤੀਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਕੇਂਦਰ ਤੇ ਪੰਜਾਬ ਦੀ ਆਪ ਸਰਕਾਰ ਦੇ ਕਾਰਜਕਾਲ ਦੌਰਾਨ ਜਿੱਥੇ ਕਿਸਾਨ, ਆੜ੍ਹਤੀਏ ਤੇ ਸੈਲਰਾਂ ਵਾਲੇ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਹੀ ਹੋਰ ਵਿਭਾਗ ਦੇ ਮੁਲਾਜ਼ਮ ਵੀ ਸੜਕਾਂ ਤੇ ਉਤਰ ਕੇ ਸਰਕਾਰਾਂ ਦੀ ਬੇਰੁਖੀ ਦਾ ਸਾਹਮਣਾ ਕਰਨ ਲਈ ਮਜਬੂਰ ਨੇ। ਉਨ੍ਹਾਂ ਕੇਂਦਰ ਤੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਆੜ੍ਹਤੀਆਂ ਦੀਆਂ ਜੋ ਵੀ ਮੰਗਾਂ ਨੇ, ਉਹਨਾਂ ਨੂੰ ਬਿਨਾਂ ਸ਼ਰਤ ਪੂਰਾ ਕੀਤਾ ਜਾਵੇ ਤਾਂ ਜੋ ਮੰਡੀਆਂ ਵਿੱਚ ਆਉਣ ਵਾਲਾ ਸੀਜ਼ਨ ਠੀਕ ਤਰੀਕੇ ਨਾਲ ਚੱਲ ਸਕੇ।
ਕਿ ਸਾਰੇ ਪੰਜਾਬ ਵਿੱਚ ਆੜ੍ਹਤੀ ਐਸੋਸੀਏਸ਼ਨ ਅਤੇ ਸ਼ੈਲਰ ਐਸੋਸੀਏਸ਼ਨਸ ਵੱਲੋਂ ਸਾਰੇ ਪੰਜਾਬ ਵਿੱਚ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੀਆਂ ਜਿਹੜੀ ਕਿਸਾਨ ਵਿਰੋਧੀ, ਆੜ੍ਹਤੀਆਂ ਵਿਰੋਧੀ ਅਤੇ ਸ਼ੈਲਰਾਂ ਦੇ ਵਿਰੁੱਧ ਜਿਹੜੀ ਇਹਨਾਂ ਨੇ ਪਾਲਿਸੀਆਂ ਬਣਾਈਆਂ ਹੋਈਆਂ, ਉਸ ਦੇ ਖਿਲਾਫ ਜਿਹੜਾ ਹੈਗਾ ਧਰਨਾ ਦਿੱਤੇ ਧਰਨੇ ਦਿੱਤੇ ਜਾ ਰਹੇ ਨੇ। ਉਸੇ ਕੜੀ ਵਿੱਚ ਅੱਜ ਦੂਸਰੇ ਧਰ ਦੂਸਰੇ ਦਿਨ ਦਾ ਧਰਨਾ ਜਿਹੜਾ ਹੈਗਾ, ਤੀਸਰਾ ਤੀਸਰੇ ਦਿਨ ਦਾ ਧਰਨਾ ਜਿਹੜਾ ਹੈਗਾ, ਇਹ ਅੱਜ ਮੰਡੀ ਵਿੱਚ ਲਗਾਇਆ ਜਾ ਰਿਹਾ ਹੈਗਾ। ਔਰ ਜਿਸ ਤਰ੍ਹਾਂ ਕਿ ਦੇਖੀਏ, ਅੱਜ ਜਿਹੜਾ ਹੈਗਾ ਨਾ ਤਾਂ ਕੇਂਦਰ ਸਰਕਾਰ ਅਤੇ ਨਾ ਹੀ ਪੰਜਾਬ ਸਰਕਾਰ, ਉਹਨਾਂ ਦੇ ਸਿਰ ਉੱਪਰ ਕੋਈ ਵੀ ਇਸ ਤਰ੍ਹਾਂ ਦਾ ਅਸਰ ਨਹੀਂ ਹੈਗਾ ਜਾਂ ਉਹਨਾਂ ਤੇ ਕੋਈ ਪ੍ਰੈਸ਼ਰ ਨਹੀਂ ਹੈ ਜਾਂ ਕੋਈ ਕਿਸੇ ਦੀ ਦੁੱਖ ਤਕਲੀਫ ਨੂੰ ਉਹ ਸਮਝ ਨਹੀਂ ਰਹੇ। ਤੇ ਸਾਰੇ ਪੰਜਾਬ ਵਿੱਚ ਸਾਰੇ ਹੀ ਕਿਸਾਨ, ਸਾਰੇ ਹੀ ਆੜ੍ਹਤੀਏ, ਸਾਰੇ ਸ਼ੈਲਰ ਐਸੋਸੀਏਸ਼ਨ ਦੇ ਜਿੰਨੇ ਵੀ ਮੈਂਬਰਸ ਹੈਗੇ ਸਾਰੇ, ਉਹ ਇਸ ਗੱਲੋਂ ਸਾਰਿਆਂ ਦੇ ਮਨ 'ਚ ਬੜਾ ਦੁੱਖ ਹੈਗਾ ਔਰ ਭੈ ਵੀ ਹੈਗਾ ਕਿ ਇਸ ਸਾਲ ਦਾ ਜਿਹੜਾ ਸੀਜ਼ਨ ਹੈਗਾ, ਝੋਨੇ ਦਾ ਸੀਜ਼ਨ, ਜਿਹੜਾ ਪੈਡੀ ਦਾ ਸੀਜ਼ਨ ਹੈਗਾ, ਇਹ ਕਿਵੇਂ ਚੱਲੂਗਾ, ਕਿਉਂਕਿ ਇਹ ਸਰਕਾਰ ਤੋਂ ਸਰਕਾਰ ਕੋਲ ਬਿਨਾਂ ਲਾਰਿਆਂ ਤੋਂ ਕੋਈ ਕੰਮ ਨਹੀਂ ਹੈਗਾ। ਲਾਰੇ ਲਾ ਲੈਂਦੇ ਆ, ਲਾਰੇ ਇੱਕ ਦੋ ਲਾਰਿਆਂ ਨਾਲ ਹੀ ਜੇ ਸਰਕਾਰ ਬਣੀ ਸੀ ਤੇ ਲਾਰਿਆਂ ਦੇ ਵਿੱਚ ਇਹਨਾਂ ਨੇ ਢਾਈ ਸਾਲ ਕੱਢ ਦਿੱਤੇ। ਔਰ ਜਿਸ ਹਿਸਾਬ ਨਾਲ ਹਾਲਾਤ ਚੱਲਦੇ ਆ, ਹੁਣ ਤਾਂ ਇਹ ਲੱਗਦਾ ਇਹਨਾਂ ਦਾ ਆਪਸ 'ਚ ਹੀ ਸਾਰੇ ਜੁੱਤੋ ਜੁੱਤੀ ਹੋਏ ਨੇ। ਆਪਾਂ ਦੇਖਦੇ ਹੈਗੇ ਜਿਹੜਾ ਕੇਜਰੀਵਾਲ ਹੈਗਾ, ਜਿਹੜੇ ਕਿ ਦਿੱਲੀ ਵਿੱਚ ਇਹਨਾਂ ਦੀ ਸਰਕਾਰ ਹੈਗੀ ਹੈ, ਉਹ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਦੱਬਣ ਨੂੰ ਫਿਰਦਾ। ਜਿੰਨੇ ਸੀਐਮ ਹਾਊਸ ਦੇ ਵਿੱਚ ਜਿੰਨੇ ਵੀ ਓਐਸਡੀ ਸੀਗੇ, ਭਗਵੰਤ ਮਾਨ ਨੇ ਆਪਦੇ ਨਜ਼ਦੀਕੀ ਲਾਏ ਸੀ, ਕਿਉਂਕਿ ਕੋਈ ਵੀ ਸੀਐਮ ਆਉਂਦਾ ਉਹ ਆਪਦਾ ਜਿਹੜਾ ਨਜ਼ਦੀਕੀ ਹੁੰਦਾ ਜਾਂ ਵਿਸ਼ਵਾਸ ਪਾਤਰ ਹੁੰਦਾ ਹੈਗਾ, ਉਹਨੂੰ ਦਫ਼ਤਰ ਵਿੱਚ ਲਾਉਂਦਾ ਹੈਗਾ। ਇਹ ਜਿਹੜਾ ਹੈਗਾ ਉਹਨਾਂ ਦੀ ਕਾਂਟਾ ਛਾਂਟੀ ਕਰਨ ਲੱਗੇ ਹੋਏ ਨੇ। ਮੇਰੇ ਖਿਆਲ ਦੋ ਤਿੰਨ ਓਐਸਡੀ ਬਦਲਤੇ, ਹੋਰ ਬਦਲ ਰਹੇ ਨੇ। ਤੇ ਇਸ ਕਰਕੇ ਹਾਲਾਤ ਇਹ ਆ ਗਏ ਹੈਗੇ ਨੇ ਕਿ ਕੋਈ ਤੁਹਾਡੀ ਮੁਸ਼ਕਲ ਹੱਲ ਤਾਂ ਕੀ ਕਰਨੀ, ਮੁਸ਼ਕਲ ਸੁਣਨ ਵਾਲਾ ਕੋਈ ਬੰਦਾ ਹੀ ਨਹੀਂ ਹੈਗਾ। ਇਸ ਕਰਕੇ ਜਿੰਨੀਆਂ ਵੀ ਜਿਹੜੀਆਂ ਮੰਗਾਂ ਹੈਗੀਆਂ ਉਹ ਜਾਇਜ਼ ਹੈਗੀਆਂ।